ਕੋ ਦੇ।
ਜਿਹੜਾ ਕਹਿੰਦੇ ਨੇ ਉੱਥੇ ਪ੍ਰਕਾਸ਼ ਕੀਤਾ
ਹਰਿਮੰਦਰ ਸਾਹਿਬ।
ਹਜ਼ੂਰ ਸਾਹਿਬ, ਹਜ਼ੂਰ ਸਾਹਿਬ ਬੀੜ ਕੌਣ ਲੈ ਗਿਆ ਸੀ? ਬੀੜ ਕਿਹੜੀ ਸੀ ਉਹ ਉਸ ਵੇਲੇ? ਦਸਮ ਪਾਤਸ਼ਾਹ ਵੇਲੇ ਦੀ ਹੋਊ ਨਾ, ਦਿਖਾਓ ਕਿੱਥੇ ਆ ਉਹ ਬੀੜ। ਨਾਲੇ ਨਹੀਂ ਲੈ ਗਏ, ਬੀੜ ਕੀ ਕਰਨੀ ਸੀ ਇਹਨਾਂ ਨਾਲ?
ਨਹੀਂ ਤਾਂ ਉਹ ਕਿੱਥੇ ਗਈ ਬੀੜ ਫਿਰ?
ਦਸਮ ਪਾਤਸ਼ਾਹ ਨੇ ਤਾਂ ਆਪਣਾ ਗ੍ਰੰਥ ਲਿਖਿਆ ਅੱਡ, ਉਹ ਹੋਰ ਐਂਗਲ ਤੋਂ ਪ੍ਰਚਾਰ ਕਰਦੇ ਰਹੇ ਸਾਰੀ ਉਮਰ। ਆਪ ਦਾ ਪ੍ਰਚਾਰ ਨਹੀਂ ਉਹਨਾਂ ਹੋਇਆ ਜਿੰਨਾ ਉਹਨਾਂ ਨੇ ਆਪਣਾ ਪ੍ਰਚਾਰ ਕੀਤਾ। ਜੋ ਕਿਤੇ ਲਿਖ ਕੇ ਚਲੇ ਗਏ, ਸਾਰੀ ਪੜ੍ਹਾਈ ਪੜ੍ਹਾਈ ਹੈ ਉਹ ਦਸਮ ਗ੍ਰੰਥ ਵਾਲੀ, ਉਹਦਾ ਪ੍ਰਚਾਰ ਕੌਣ ਕਰਦਾ ਬਾਅਦ ਚ, ਅਰਥ ਕੌਣ ਦੱਸਦਾ? ਪੂਰੇ ਦਾ ਪੂਰਾ ਗ੍ਰੰਥ ਉਹਨਾਂ ਨੇ ਆਪਣੇ ਉਹਨੇ ਜੀਵਨ 'ਚ ਸਾਰਾ ਪੜ੍ਹਾਉਣਾ ਸੀਗਾ ਖਾਲਸੇ ਨੂੰ।
ਹਾਂ, ਖਾਲਸੇ ਨੂੰ।
ਇਹ ਤਾਂ ਕਿੰਨਾ ਚਿਰ ਪੜ੍ਹਾਉਂਦੇ ਰਹੇ ਨੇ, ਕਬੀਰ ਤੋਂ ਲੈ ਕੇ ਬਾਣੀ ਤਾਂ ਪੜ੍ਹੀ ਹੋ ਜਾਂਦੇ ਸੀ, ਇਹ ਤਾਂ ਜਾਣਦੇ ਹੀ ਸੀ, ਇਹਦੀ ਪੜ੍ਹਾਉਣ ਦੀ ਲੋੜ ਨਹੀਂ ਸੀ, ਇਹਦੇ ਜਾਣਨ ਵਾਲੇ ਬਥੇਰੇ ਸੀ। ਉਹ ਤਾਂ ਦੂਈ ਬਾਣੀ ਹੈ ਜਿਹੜੀ, ਉਹਦੀ ਸਟੱਡੀ ਜ਼ਿਆਦਾ ਕਰਵਾਈ ਹੈ ਉਹਨਾਂ ਨੇ। ਉਹ ਨਵਾਂ ਵਿਸ਼ਾ ਸੀ, ਉਹ ਗੱਲ ਹੋਰ ਸੀ। ਹਾਂਜੀ।
ਮੋਹ ਮਾਇਆ ਕੇ ਸੰਗ ਨਾ ਲੇਪ, ਮਨ ਮੈਂ ਰਾਖੇ ਹਰ ਹਰ ਏਕ।
ਮੋਹ ਮਾਇਆ ਕੇ ਸੰਗ ਨਾਲੇ ਖਾਲਸਾ ਅੱਡ ਕਰਨਾ ਸੀ ਸਿੱਖਾਂ ਨੂੰ ਉਹਨਾਂ ਨੇ ਉਹ ਗ੍ਰੰਥ ਦੇ ਕੇ। ਇਹ ਵਿੱਦਿਆ ਸਾਡੇ ਕੋਲੇ ਸੀ ਦਸਮ ਵਾਲੀ, ਹੋਰ ਕਿਸੇ ਕੋਲ ਗਈ ਨਹੀਂ, ਕਿਉਂਕਿ ਗੁਰੂ ਘਰ 'ਚ ਪੜ੍ਹਿਆ ਸੀ, ਦੂਜਿਆਂ ਕੋਲ ਆਈ ਨਹੀਂ ਇਹ ਵਿੱਦਿਆ, ਨਾ ਉਹਨਾਂ ਨੇ ਪ੍ਰਕਾਸ਼ ਕੀਤਾ ਦਸਮ ਦਾ।
ਉਹੀ ਵਿਰੋਧ ਕਰਨ ਨੇ ਦਸਮ ਦਾ ਸਿੱਖ ਖਾਲਸਾ ਦਾ ਕਰਨ ਜਾਂ ਖਾਲਸੇ ਦਾ ਮੰਨੇ ਰਹੇ ਨੇ।
ਉਹੀ ਵਿਰੋਧ ਕਰ ਰਹੇ ਨੇ। ਉਹ ਰਾਮ ਰਾਏ ਕੋਲ ਇਹ ਹੈ ਨਹੀਂ, ਧੀਰ ਮੱਲੀਆਂ ਕੋਲ ਹੈ ਨਹੀਂ, ਨਾ ਇਹਨਾਂ ਕੋਲ ਅੰਮ੍ਰਿਤਸਰ ਇਹ ਹੈ ਨਹੀਂ, ਇਹ ਤਾਂ ਹੈ ਹੀ ਨਹੀਂ ਕਦੇ, ਭੀੜ ਹੀ ਨਹੀਂ ਹੈ। ਭੀੜ ਤਾਂ ਬਾਅਦ ਚ ਬਣੀ ਹੈ, ਪੋਥੀਆਂ ਸੀ ਪਹਿਲਾਂ ਤਾਂ ਮਨੀ ਨੇ ਬਣਾਈ ਹੈ।
ਹੂੰ ਹੂੰ
ਉਹ ਬੰਦੇ ਬਹਾਦਰ ਵੇਲੇ ਵਿਰੋਧ ਕਰਨ ਲੱਗ ਗਏ ਉਹ, ਕਿਉਂਕਿ ਉਹ ਤਾਂ ਹਿੰਦੂ ਸੀ ਬੰਦਾ ਬਹਾਦਰ, ਸਾਈ ਹਿੰਦੂ ਪਹਿਲਾਂ ਕੀ ਆ ਉਹ ਮਾਧੋ ਦਾਸ ਉਹਦਾ ਨਾਮ ਹੈ। ਇਹ ਤਾਂ ਕਹੀ ਜਾਂਦੇ ਨੇ ਉਹਨੂੰ ਅੰਮ੍ਰਿਤ ਛਕਾਇਆ, ਅੰਮ੍ਰਿਤ ਨੂੰ ਕਿਵੇਂ ਛਕਾ ਦਿੰਦੇ ਨੇ ਐਡੀ ਛੇਤੀ? ਹੋਰ ਕਿਹਨੇ ਛਕਿਆ ਉੱਥੇ? ਖੰਡਾ ਬਾਟਾ ਉੱਥੇ ਕਿੱਥੇ ਸੀ ਨਾਲ? ਖੰਡਾ ਬਾਟਾ ਕਿੱਥੋਂ ਆਇਆ ਸੀ? ਉਹ ਖੰਡਾ ਬਾਟਾ ਕਿੱਥੇ ਗਿਆ ਜਿਹਦੇ ਨਾਲ ਬੰਦੇ ਬਹਾਦਰ ਨੂੰ ਅੰਮ੍ਰਿਤ ਛਕਾਇਆ? ਖੰਡਾ ਬਾਟਾ ਉੱਥੇ ਚਾਹੀਦਾ, ਹਜ਼ੂਰ ਸਾਹਿਬ ਪਿਆ, ਦਿਖਾਓ ਕਿੱਥੇ, ਕਿਹੜੀ ਜਗ੍ਹਾ ਛਕਾਇਆ ਸੀ, ਕਿਹੜੀ ਜਗ੍ਹਾ ਅੰਮ੍ਰਿਤ ਤਿਆਰ ਕੀਤਾ ਸੀ। ਇੱਥੇ ਸਭ ਜਗ੍ਹਾ, ਹਰ ਜਗ੍ਹਾ ਹੈ, ਅਨੰਦਪੁਰ ਸਾਹਿਬ ਪਈ ਜਿੱਥੇ ਅੰਮ੍ਰਿਤ ਤਿਆਰ ਕੀਤਾ, ਜਿੱਥੇ ਸੀਸ ਆਇਆ, ਜਿੱਥੇ ਇਹ ਹੈ ਉਹ, ਹਰ ਜਗ੍ਹਾ ਹੈ ਨਾ। ਉੱਥੇ ਦਿਖਾਓ ਕਿਹੜੀ ਜਗ੍ਹਾ, ਕੋਈ ਜਗ੍ਹਾ ਕਿੱਥੇ ਪ੍ਰਕਾਸ਼ ਕੀਤਾ ਸੀ, ਜਿੱਥੇ ਗੁਰਿਆਈ ਦਿੱਤੀ ਹੈ, ਕੋਈ ਜਗ੍ਹਾ ਹੀ ਨਹੀਂ। ਜਿਹੜਾ ਹੀ ਝੂਠ ਹੈ ਉਹ ਬੋਲਿਆ ਹੋਇਆ ਟੋਟਲ ਦਾ ਟੋਟਲ।
ਸਰੀਰ ਜ਼ਰੂਰ ਛੱਡਿਆ ਉੱਥੇ ਜਾ ਕੇ, ਸਰੀਰ ਛੱਡਿਆ ਉੱਥੇ ਤਾਂ।
ਹਾਂ, ਸਰੀਰ ਛੱਡਿਆ, ਨਾਲੇ ਗੁਰਿਆਈ ਤਾਂ ਦੇ ਚੁੱਕੇ ਨੇ ਖਾਲਸੇ ਨੂੰ।
ਉਹ ਥਾਂ ਹੈਗੀ। ਹਾਂ,
ਉਹ ਤਾਂ ਮਸਲਾ, ਜਿਹੜਾ ਮਸਲਾ ਉਹ ਤਾਂ ਪਹਿਲਾਂ ਹੱਲ ਹੋ ਚੁੱਕਿਆ। ਅਨੰਦਪੁਰ ਸਾਹਿਬ ਪੰਜ ਪਿਆਰੇ ਸਾਜ ਲਏ, ਉਹਨਾਂ ਦਾ ਹੁਕਮ ਮੰਨ ਲਿਆ, ਗੁਰਿਆਈ ਉਹਨਾਂ ਨੂੰ ਦੇ ਦਿੱਤੀ।
ਫਿਰ ਜੁਲਾਈ ਦੇ ਕੇ ਆ
ਖਾਲਸਾ ਮੇਰੋ ਸਤਿਗੁਰ ਪੂਰਾ ਲਿਖਤਾ, ਫੇਰ ਅਧੇੜਤਾ ਸਭ ਕੁਝ ਅਧੇੜਨਾ ਚਾਹੁੰਦੇ ਨੇ। ਕਿਵੇਂ ਅਧੇੜ ਲੈਣਗੇ, ਕਿਵੇਂ ਅਧੇੜ ਦੇ ਦਾਂਗੇ ਅਸੀਂ ਉਹਨਾਂ ਨੂੰ? ਜੋ ਸਾਰੀ ਰੀਲ ਪਿੱਛੋਂ ਚੱਲਦੀ ਹੈ ਉਹਨੂੰ ਅਧੇੜ ਕਿਵੇਂ ਦੇਣਗੇ? ਇਹ ਵੀ ਮੰਨਦੇ ਨੇ ਖਾਲਸਾ ਮੇਰੋ ਸਤਿਗੁਰ ਪੂਰਾ, ਪੜ੍ਹਦੇ ਵੀ ਨੇ। ਤੇ ਜਦ ਪਹਿਲਾਂ ਹੀ ਖਾਲਸਾ ਸਤਿਗੁਰ ਪੂਰਾ ਹੈਗਾ, ਉੱਥੇ ਲੋੜ ਕੀ ਸੀ ਬਈ ਗੁਰਿਆਈ ਦੇਣ ਦੀ, ਕਿਵੇਂ ਪੈ ਗਈ? ਚਮਕੌਰ ਸਾਹਿਬ ਤੁਸੀਂ ਕੱਢ ਦਿੱਤਾ ਵੀ ਹੁਕਮ ਦਿੰਦੇ ਅਸੀਂ ਨਿਕਲੋ, ਪੰਜ ਪਿਆਰਿਆਂ ਕੋਲ ਗੁਰਿਆਈ ਤੁਸੀਂ ਕਹਿੰਦੇ ਹੋ, ਉਹਨਾਂ ਨੇ ਮੰਨ ਲਈ ਗੱਲ, ਤੇ ਫੇਰ ਉੱਥੇ ਜਾ ਕੇ ਫੇਰ ਆ ਗਈ ਗੁਰਿਆਈ ਉਹਨਾਂ ਕੋਲ।
ਤੇ ਤਨਖਾਹ ਵੀ ਕਰਾਈ, ਦਾਦੂ ਦੀ ਸਮਾਧ ਤੇ ਤਨਖਾਹ ਵੀ ਕਰਾਈ।
ਆਹ ਦਾਦੂ ਦੀ ਕਬਰ ਤੇ ਖਾਲਸੇ ਦਾ ਬਚਨ ਮੰਨ ਕੇ ਘਰ ਉਹ ਤਾਂ ਪਹਿਲਾਂ ਵੀ ਲਵਾ ਲਈ, ਸੰਗਤ ਤਾਂ ਪਹਿਲਾਂ ਹੀ ਬੜੀ ਹੁੰਦੀ ਹੈ।
ਬਾਬਾ ਬੀੜ ਵਿਸਵੇ।
ਹਾਂਜੀ,
ਮੋਹ ਮਾਇਆ ਕੇ ਸੰਗ ਨਾ ਲੇਪ, ਮਨ ਮੈਂ ਰਾਖੇ ਹਰ ਹਰ ਏਕ।
ਮੋਹ ਮਾਇਆ ਕੇ ਸੰਗ ਨਾ ਲੇਪ, ਮੋਹ ਮਾਇਆ ਦੇ ਸੰਗ ਬਿਲਕੁਲ ਵੀ ਲਿਪਤਤਾਈ ਨਹੀਂ ਹੈ। ਜੇ ਮਾਇਆ ਦਾ ਮੋਹ ਜੇ ਹੈਗਾ, ਹਿਰਦੇ ਵਿੱਚ ਨਾਮ ਨਹੀਂ ਟਿਕ ਸਕਦਾ। ਮਨ ਮੇ ਰੱਖੇ
ਹਰ ਹਰ ਏਕ,
ਹਰ ਹਰ ਏਕ ਉਹਦੇ ਮਨ ਚ ਰਹੂ ਜਿਹਦੇ ਮਨ ਦੇ ਵਿੱਚ ਮੋਹ ਮਾਇਆ ਦਾ ਲੇਪ ਨਹੀਂ ਹੈ, ਨਹੀਂ ਰਹਿਣਾ ਹੀ ਨਹੀਂ, ਜੋਰ ਲਾ ਲਓ। ਜੇ ਕੋਈ ਚਾਹੁੰਦਾ ਮਨ ਮੇ ਇੱਕ ਰੱਖਣਾ, ਹਰ ਹਰ ਵਸਾਉਣਾ, ਤਾਂ ਮੋਹ ਮਾਇਆ ਦਾ ਲੇਪ ਛੱਡਣਾ ਪਊਗਾ।
ਹਰ ਹਰ।
ਦੋਏ ਚੀਜ਼ਾਂ ਇਕੱਠੀਆਂ ਨਹੀਂ ਰਹਿਣੀਆਂ। ਜਿੱਥੇ ਬਿਖ ਪਈ ਹੋਵੇ, ਢੇਰ ਬਿਖ ਦੇ ਲੱਗੇ ਹੋਣ ਗੰਦਗੀ ਦੇ, ਉੱਥੇ ਪ੍ਰਕਾਸ਼ ਕੌਣ ਕਰ ਦੂ ਲਿਆ ਕੇ? ਗੁਰੂ ਗ੍ਰੰਥ ਸਾਹਿਬ ਦਾ ਕਰ ਦੋਗੇ ਤੁਸੀਂ? ਫਿਰ
ਉਹਦੇ ਸ਼ਬਦ ਗੁਰੂ ਗ੍ਰੰਥ ਪ੍ਰਗਟ ਹੋ ਜੂ।
ਉਹਨੂੰ ਸਾਫ਼ ਕਰਨਾ ਪਊ ਪਹਿਲਾਂ।
ਉਹ ਮਾਇਆ ਦਾ ਲੇਪ।
ਹਾਂ, ਉਹਦੀ ਸਮੈਲ ਬਣਾ ਰਹੇ ਉੱਥੇ, ਤੁਸੀਂ ਵੀ ਨਹੀਂ ਬੈਠ ਸਕਦੇ ਉੱਥੇ। ਕਿਸੇ ਵੱਡੇ ਆਦਮੀ ਨੂੰ ਇਨਵਾਈਟ।